ਅੱਜ ਥਾਣਾ ਕੋਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਵੇਰੇ 10 ਵਜੇ ਇੱਕ ਕੇਸ ਰਿਪੋਰਟ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ, ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰੂ ਰਾਮਦਾਸ ਸਰਾਂ ਵਿੱਚ ਠਹਿਰੀ ਹੋਈ ਸੀ। ਅੱਜ ਸਵੇਰੇ 10 ਵਜੇ ਇੱਕ ਅਨਨੋਨ ਲੇਡੀ ਉਹਦੀ 1 ਸਾਲ ਦੀ ਬੱਚੀ ਨੂੰ ਉੱਥੋਂ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਅਗਵਾ ਕਰਕੇ ਤੇ ਲੈ ਗਈ, ਜਿਸ ਤੇ ਸੂਚਨਾ ਮਿਲਣ ਤੇ ਤੁਰੰਤ ਕੇਸ ਰਜਿਸਟਰ ਕੀਤਾ ਗਿਆ ਤੇ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਮਾਨਯੋਗ ਕਮਿਸ਼ਨਰ ਤੇ ਪੁਲਿਸ ਅੰਮ੍ਰਿਤਸਰ ਜੀ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲਜੀਤ ਸਿੰਘ ADCP city 1 ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ SHO ਥਾਣਾ ਕੋਤਵਾਲੀ SI Harmanveer Singh, ਚੌਂਕੀ ਇੰਚਾਰਜ SI Balbir Singh ਤੇ ਆਧਾਰ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਅਗਵਾ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਹੈ ਦੋਸ਼ਣ ਜਿਹੜੀ ਸੀਗੀ ਕੁਲਵੰਤ ਕੌਰ ਵਾਸੀ ਪਿੰਡ ਮਰਹਾਣਾ ਹਰੀਕੇ ਹਾਲ ਭਵਾਨੀ ਹਰਿਆਣਾ, ਇਹ ਦੋਸ਼ਣ ਨੂੰ ਵੀ ਬੱਚੀ ਸਮੇਤ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ, ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸੰਵੇਦਨਸ਼ੀਲ ਸੀਗਾ, ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਤੇ ਇਹਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ।
ਤੁਹਾਨੂੰ ਦੱਸਦੇ ਆ ਨਾ, ਦੱਸਦੇ ਆ ਤੁਹਾਨੂੰ, ਉਹਨਾਂ ਨੂੰ ਬੁਲਾਓ
ਬੱਚੇ ਤੁਹਾਨੂੰ ਦੱਸਦੇ ਪਹਿਲਾਂ ਤੁਸੀਂ ਉਹਨੂੰ ਬੁੜੀ ਨੂੰ ਸਾਹਮਣੇ ਕਰਾਓ।
ਦੱਸੋ ਫਿਰ, ਦੱਸੋ
ਇੱਥੇ
ਤੁਸੀਂ ਆਏ ਕਿੱਥੋਂ ਆ ਗਏ?
ਦੱਸੋ।
ਸਾਡੇ ਕੋਲ, ਉਹਨਾਂ ਨੂੰ ਬੁਲਾਓ ਤੇ ਸਹੀ ਉਹਨਾਂ ਨੂੰ।
ਕਿੱਥੋਂ ਆਏ? ਕਿਹਨਾਂ ਨੂੰ ਬੁਲਾਈਏ?
ਜਿੰਨੇ ਜਿਹੜੀ ਜਨਾਨੀ ਕਰਨੀ।
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕਿਆ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਹੈ? ਤੁਹਾਡਾ ਇਹ?
ਇਹ ਬੱਚਾ ਜੀ ਇਹਨੇ 1.5 ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ ਮੂੰਹ ਤੇ।
ਨਹੀਂ, ਕਾਹਦੇ ਵਾਸਤੇ ਲਿੱਤਾ
ਉਹਨੇ
ਕਾਹਦੇ ਵਾਸਤੇ ਲਿਆ?
ਉਹਨੇ ਵੇਚਿਆ, ਉਹਨੇ ਤਿੰਨ ਬੱਚੇ ਸੀਗੇ।
ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ, ਠੀਕ ਹੈ।
ਇੱਕ ਮਿੰਟ ਵੀਰੇ। ਜੀ।
ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ, 1.5 ਲੱਖ ਰੁਪਈਆ ਲਿਆ ਵਾ। ਸਾਡੇ ਕੋਲ 4 ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ ਉਹਨੇ।
ਡਰਾਈਵਰ ਇੱਧਰ ਨੂੰ ਗਿਆ। ਨਹੀਂ, ਜਿਹੜਾ 1.5 ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ 1.5 ਲੱਖ
ਠੀਕ ਹੈ ਜੀ।
ਕੁਛ
ਨਹੀਂ ਜੀ, ਉਹਨੇ
ਰੁਪਏ?
ਨਹੀਂ ਬਣਿਆ, ਉਹਨੇ ਗੁਰਦੁਆਰੇ ਚ ਲਿੱਤਾ ਸਾਡੇ ਕੋਲ।
ਕੁਛ ਨਹੀਂ, ਕਹਿੰਦੀ ਸੀ ਗੁਰਦੁਆਰੇ 'ਚ ਹੀ ਸਾਡੇ ਕੋਲ ਲਿੱਤੇ ਸੀ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ ਆਈ ਭਾਜੀ, ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਹਾਂ, ਹਰਿਆਣਾ ਸਾਡੀ ਖੇਤੀਬਾੜੀ ਆ।
ਅੱਛਾ, ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ। ਹਾਂਜੀ, ਉਹ ਕਹਿੰਦੀ ਸੀ ਹਰੀਕਿਆਂ ਦੀ ਆ, ਮੈਂ ਕਿੜੀਆਂ ਦੀ।
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ? ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ ਹਰਿਆਣੇ ਚ ਹੈਗੇ ਆ, ਭਵਾਨੀ ਚ।
ਭਵਾਨੀ।
ਹਾਂਜੀ।
ਤੁਸੀਂ ਬੱਚੇ ਦੇ ਅੰਮ੍ਰਿਤਸਰ ਲੈ ਗਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ।
ਠੀਕ ਹੈ।
ਠੀਕ ਹੈ। ਨਹੀਂ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ।
ਹਾਂਜੀ, ਆਰਾਧ ਆਰਾਧ।
ਨਹੀਂ,
ਨਹੀਂ,
ਠੀਕ ਹੈ ਨਾ ਭਾਜੀ?
ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ?
ਨਹੀਂ, ਅਸੀਂ ਨਹੀਂ ਭਾਜੀ, ਮੇਰੀ ਗੱਲ ਸੁਣਾਈ ਆਖੇ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ, ਬੱਚੇ ਦੇ ਸੇਮ ਆ
ਕੋਈ ਗੱਲ ਨਹੀਂ ਆ ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ।
ਜੀ।
ਜੋ ਗੱਲ ਹੈ ਇਸ ਸਾਹਮਣੇ ਹੀ ਆ। ਹਾਂਜੀ।
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਹੈ ਸਾਨੂੰ ਉੱਥੇ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ। ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਿਹਦੀ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ, ਉਹਨੇ
ਤੁਹਾਨੂੰ
ਨਹੀਂ, ਫਿਰ ਤੁਹਾਨੂੰ ਐ ਨਹੀਂ ਪਤਾ ਵੀ
ਤੁਹਾਨੂੰ ਘੱਟ ਦੱਸੀ
ਇਸ ਗੱਲ ਦਾ ਪਤਾ
ਬੱਚੇ ਦੀ ਉਮਰ ਕਿੰਨੀ ਹੈਗੀ?
ਸਾਨੂੰ।
ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਅੰਮ੍ਰਿਤਸਰ ਲਿਆ।
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ ਘਰ ਵਾਲਾ, ਉਹ ਕਹਿੰਦੀ ਪਈ ਸੀ ਕਿ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਜਨਾਨੀ ਆਈ,
ਵਾਲਾ ਛੱਡ ਕੇ ਆਈ ਹੋਈ ਆ ਮੈਂ। ਆਂਦੀ 20 ਦਿਨ ਹੋ ਗਏ ਆ ਮੈਨੂੰ, ਪੁੱਛ ਵੀ ਲਿਓ ਤੁਸੀਂ।
ਮੈਂ ਤੁਹਾਨੂੰ ਜਿਹੜੀ ਗੱਲ ਪੁੱਛ
ਉਹ ਜਨਾਨੀ ਮੇਰੇ ਨਾਲ
ਹਾਂਜੀ।
ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ? ਕਾਨੂੰਨ ਦੇ ਵਿੱਚ ਇਹ ਹੈਗਾ ਗਾ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਪਰ ਬਾਜੀ ਉਹ ਕਹਿੰਦੇ ਪਈ ਸੀ, ਉਹ ਕਹਿੰਦੀ ਮੈਂ ਦੇਣਾ ਹੈ। ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤੇ ਤਾਂ ਅਸੀਂ ਕੀ ਕਰ ਸਕਦੇ?
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤਾਂ 4-5 ਦਿਨ ਹੋ ਗਏ ਬਾਜੀ ਇਹਨਾਂ ਦੇ ਮਗਰ ਮਗਰ ਫਿਰਦੇ ਹੋਏ।
ਨਹੀਂ, ਮੈਂ ਗੱਲ 4-5 ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਸੀ?
ਹਾਂਜੀ। ਤੇ ਬੰਦਾ ਨਹੀਂ, ਅਸੀਂ ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਸਾਨੂੰ ਫੋਨ ਆਇਆ ਜੀ, ਅਸੀਂ ਉਦੋਂ ਫਰੀਦਕੋਟ ਆਏ ਸੀਗੇ ਵੀ ਤੁਹਾਡੀ ਗੱਡੀ 'ਚ ਜਨਾਨੀ ਚੜੀ ਇੱਕ ਬੱਚਾ ਲੈ ਕੇ। ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਐਸਐਸਪੀ ਸਾਹਿਬ ਉੱਥੇ ਆਏ, ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ।
ਹਾਂਜੀ ਜੀ।
ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ, ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ। ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ।
ਬਿਲਕੁਲ ਜੀ।
ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ। ਫਿਰ ਅਸੀਂ ਉੱਥੇ ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ।
ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ?
ਗੁਰੂ ਕਿਤਾਬ।
ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਆ।
ਕਿੱਥੋਂ ਚੜੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ, 10:20 ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ 1.5 ਲੱਖ ਰੁਪਏ ਦੇ ਕੇ ਲੈ ਕੇ ਆਏ ਜੀ ਬੱਚਾ ਜੀ।
ਉਹ ਤਾਂ ਹੁਣ ਜੀ ਦੇਖੋ ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ।
ਇਹੀ ਦੱਸ
ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ ਕੈਮਰੇ ਦੇ ਵਿੱਚ?
ਉਹ ਕਹਿੰਦੇ ਵੀ ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਦੋਂ ਕਿਤੇ ਉਤਰ ਨਾ ਗਈ ਹੋਵੇ, ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਹੁਣ ਸਾਰੇ ਗਰੁੱਪਾਂ 'ਚ ਸ਼ੇਅਰ ਹੋਈ।
ਇਹ ਜੀ ਇੱਕ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ, ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ ਹੈ।
ਠੀਕ ਹੈ ਸਰ।
ਓਕੇ, ਕੀ ਲੱਗਦਾ ਕਿ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੇ FIR lodge ਹੋਈ ਆ, ਉਹਨਾਂ ਦੀ ਟੀਮ ਆ, ਉਹੀ ਕਰ ਰਹੇ ਆ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ।